ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸਨਾ ਨੂੰ ਕਰੀਏ ਪਵਿੱਤਰ। ਸਾਰੀ ਸੰਗਤ ਪਿਆਰ ਸਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਵਡਭਾਗੇ ਜੀਵ ਜੋ ਪਰਮ ਪਿਤਾ ਪਰਮਾਤਮਾ ਦੀ ਮਿੱਠੀ ਯਾਦ ਦੇ ਅੰਦਰ ਜੁੜ ਕਰਕੇ ਮੇਰੇ ਸਾਹਿਬਾਂ ਦੇ ਗੁਣ ਗਾ ਰਹੇ ਸੀ ਅਤੇ ਇਹ ਨਿਸ਼ਾਨੀ ਵੱਡਿਆਂ ਭਾਗਾਂ ਦੀ ਹੁੰਦੀ ਹੈ। ਵੱਡੇ ਭਾਗ ਕਿਸ ਨੂੰ ਆਖਿਆ ਗੁਰਬਾਣੀ ਗੁਰੂ ਨੇ? ਗੁਰਬਾਣੀ ਗੁਰੂ ਉਸ ਨੂੰ ਵੱਡੇ ਭਾਗ ਕਹਿੰਦੇ ਹੈ ਜਿਹੜਾ ਜੀਵ ਜ਼ਿਆਦਾ ਸਮਾਂ ਸਤਸੰਗਤ ਦੇ ਵਿੱਚ ਬਤੀਤ ਕਰਦਾ ਅਤੇ ਉਹ ਸਾਰੇ ਸਮੇਂ ਦੇ ਵਿੱਚ ਹਰੀ ਪਰਮਾਤਮਾ ਗੋਬਿੰਦ ਦੇ ਗੁਣ ਗਾਉਂਦਾ ਰਹਿੰਦਾ। ਅਤੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਸਤਸੰਗਤ ਦੇ ਵਿੱਚ ਰਹਿ ਕੇ ਉਹ ਜੀਵ ਆਪਣੇ ਅਨੇਕਾਂ ਹੀ ਪਾਪਾਂ ਨੂੰ ਧੋ ਲੈਂਦਾ, ਅਨੇਕਾਂ ਹੀ ਪਾਪਾਂ ਨੂੰ ਖਤਮ ਕਰ ਦਿੰਦਾ ਹੈ। ਮੇਰੇ ਪਾਤਸ਼ਾਹ ਤੇ ਅੱਗੇ ਇਹ ਵੀ ਕਹਿੰਦੇ ਹੈ ਕਿ ਉਹ ਸਿੱਧਾ ਵੈਕੁੰਠ ਵੱਲ ਨੂੰ ਜਾਂਦਾ, ਵੈਕੁੰਠ ਵੱਲ ਨੂੰ ਸਿੱਧਾ ਉਹ ਜੀਵ ਜਾਂਦਾ। ਗੁਰੂ ਪਿਆਰ ਵਾਲਿਓ, ਹੁਣ ਆਪਣੇ ਆਪਣੇ ਅੰਦਰ ਝਾਤੀਆਂ ਮਾਰੋ ਕਿ ਅਸੀਂ ਜ਼ਿਆਦਾ ਸਮਾਂ ਸਤ ਸੰਗਤ ਦੇ ਵਿੱਚ ਬਿਤਾਉਂਦੇ ਹਾਂ ਜਾਂ ਫਿਰ ਜ਼ਿਆਦਾ ਸਮਾਂ ਦੁਨਿਆਵੀ ਕੰਮਾਂ ਦੇ ਵਿੱਚ ਬਿਤਾਉਂਦੇ ਹਾਂ।
ਅਤੇ ਦੁਨਿਆਵੀ ਕੰਮ ਪਾਤਸ਼ਾਹ ਕਹਿੰਦੇ ਕੋਈ ਵੀ ਤੇਰੇ ਨਾਲ ਨਹੀਂ ਜਾਣਾ, ਕਿਸੇ ਦਾ ਤੈਨੂੰ ਕੋਈ ਖਾਸ ਫਲ ਨਹੀਂ ਮਿਲਣਾ, ਜਿੰਨੀ ਦੇਰ ਤੂੰ ਸੰਗਤ ਦੇ ਵਿੱਚ ਆ ਕੇ ਗੁਰੂ ਦਾ ਦੱਸਿਆ ਹੋਇਆ ਕਰਮ ਨਹੀਂ ਕਰਦਾ, ਗੁਰੂ ਦਾ ਦੱਸਿਆ ਹੋਇਆ ਕਰਮ ਨਹੀਂ ਕਰਦਾ। ਪਾਤਸ਼ਾਹ ਗੁਰਬਾਣੀ 'ਚ ਫਰਮਾਨ ਕਰਦੇ ਐ, ਬੜ ਭਾਗੀ ਤਹ ਜਨ ਕੋ ਜਾਨੋ। ਕਹਿੰਦੇ ਵੱਡਿਆਂ ਭਾਗਾਂ ਵਾਲਾ ਉਸ ਜੱਗ ਨੂੰ, ਉਸ ਜੀਵ ਨੂੰ ਜਾਣੋ। ਬੜ ਭਾਗੀ ਤਹ ਜੱਗ ਕੋ ਜਾਣੋ, ਜੋ ਹਰ ਕੇ ਗੁਣ ਗਾਵੈ। ਜਿਹੜਾ ਜੀਵ ਹਰੀ ਦੇ ਗੁਣ ਗਾਉਂਦਾ ਹਰ ਵਕਤ, ਹਰ ਪਲ, ਹਰ ਘੜੀ, ਕਹਿੰਦੇ ਉਹ ਜੀਵ ਵੱਡਿਆਂ ਭਾਗਾਂ ਵਾਲਾ ਹੁੰਦਾ। ਦੁਬਾਰਾ ਫਿਰ ਪੁੱਛੀਏ ਸਾਹਿਬਾਂ ਨੂੰ, ਸਾਹਿਬਾਂ ਕਹਿੰਦੇ ਹੈ, ਬੜ ਭਾਗੀ ਤਹ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ। ਕਹਿੰਦੇ ਜਿਹੜਾ ਜੀਵ ਜ਼ਿਆਦਾ ਸਮਾਂ ਹਰੀ ਦੇ ਗੁਣ ਗਾਉਂਦੇ ਰਹਿੰਦੇ ਆ, ਜਿਹੜੇ ਹਰੀ ਦੇ ਗੁਣ ਗਾਉਂਦੇ ਰਹਿੰਦੇ ਆ, ਕਹਿੰਦੇ ਉਹਨਾਂ ਦੇ ਜਨਮਾਂ ਜਨਮੰਤਰਾਂ ਦੇ ਪਾਪ ਖੋਏ ਜਾਂਦੇ ਆ। ਇਹ ਕਹਿ ਲਈਏ ਕਿ ਪਾਪ ਧੋਤੇ ਜਾਂਦੇ ਆ, ਇਹ ਕਹਿ ਲਈਏ ਕਿ ਪਾਪ ਉਤਰ ਜਾਂਦੇ ਆ, ਇਹ ਕਹਿ ਲਓ ਕਿ ਪਾਪ ਖੋਏ ਜਾਂਦੇ ਆ। ਜਿਸ ਜੀਵ ਦੇ ਕੀਤੇ ਹੋਏ ਮਾੜੇ ਕਰਮ ਸਾਰੇ ਸਾਫ਼ ਹੋ ਗਏ, ਪਾਤਸ਼ਾਹ ਕਹਿੰਦੇ ਉਹ ਜੀਵ ਸਿੱਧਾ ਵੈਕੁੰਠ ਨੂੰ ਜਾਂਦਾ, ਵੈਕੁੰਠ ਨੂੰ। ਬੜ ਭਾਗੀ ਤਹ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ, ਜਨਮ ਜਨਮ ਕੇ ਪਾਪ ਖੋਏ ਕੈ, ਫੁਣ ਬੈਕੁੰਠ ਸਿਧਾਵੈ। ਜਨਮ ਜਨਮ ਕੇ ਪਾਪ ਖੋਏ ਕੈ, ਫੁਨ ਬੈਕੁੰਠ ਸਿਧਾਵੈ। ਕਹਿੰਦੇ ਇਹ ਸਿੱਧਾ ਬੈਕੁੰਠ ਦੇ ਵੱਲ ਨੂੰ ਜਾਂਦਾ। ਹੁਣ ਗੁਰਮੁਖ ਪਿਆਰਿਓ, ਅਸੀਂ ਫਿਰ ਦੇਰੀ ਕਿਉਂ ਕਰਦੇ ਹਾਂ? ਕਿਉਂ ਨਹੀਂ ਮੇਰੇ ਮਾਲਕ ਨੂੰ ਧਿਆਉਂਦੇ? ਕਿਉਂ ਨਹੀਂ ਮੇਰੇ ਮਾਲਕ ਦੇ ਗੁਣ ਗਾਉਂਦੇ?
ਗੁਰਮੁਖ ਪਿਆਰਿਓ, ਅਸੀਂ ਤਾਂ ਨਹੀਂ ਮਾਲਕ ਦੇ ਗੁਣ ਗਾਉਂਦੇ, ਅਸੀਂ ਤਾਂ ਨਹੀਂ ਮਨ ਨੂੰ ਧੋਣ ਦੀ ਕੋਸ਼ਿਸ਼ ਕਰਦੇ। ਆਪਾਂ ਕੌਣ ਆ? ਆਪਾਂ ਤਨ ਨਹੀਂ ਹੈਗੇ, ਆਪਾਂ ਮਨ ਆ। ਜਿਹੜਾ ਮਨ ਹੈ ਗੁਰਮੁਖ ਪਿਆਰਿਓ, ਉਹ ਸੁੱਤਾ ਪਿਆ। ਜਦ ਤੇ ਬੈਕੁੰਠ ਸੰਗਤ ਦੇ ਵਿੱਚ ਆ ਕੇ ਇਹ ਮਨ ਸੰਗਤ ਕਰੇ ਤਾਂ ਇਹ ਮਨ ਜਾਗ ਸਕਦਾ, ਜਾਂ ਫਿਰ ਹਰ ਇੱਕ ਵਕਤ, ਹਰ ਘੜੀ, ਹਰ ਪਲ ਇਹ ਗੁਰਮੰਤਰ ਦਾ ਸਿਮਰਨ ਕਰ ਕਰਕੇ ਕਰ ਕਰਕੇ ਤਾਂ ਵੀ ਆਪਣੇ ਮਨ ਨੂੰ ਜਗਾਇਆ ਜਾ ਸਕਦਾ ਹੈ, ਤਾਂ ਵੀ ਆਪਣੇ ਮਨ ਨੂੰ ਜਗਾਇਆ ਜਾ ਸਕਦਾ ਹੈ। ਪਾਤਸ਼ਾਹ ਕਹਿੰਦੇ, ਜਨਮ ਜਨਮ ਕਾ ਸੋਇਆ ਜਾਗ। ਕਹਿੰਦੇ ਇਸ ਜਨਮ ਦਾ ਨਹੀਂ ਸੁੱਤਾ ਹੋਇਆ ਤੂੰ, ਪਿਛਲੇ ਜਨਮਾਂ ਤੋਂ ਸੁੱਤਾ ਪਿਆ, ਤਾਂ ਤੈਨੂੰ ਪਤਾ ਨਹੀਂ ਲੱਗਦਾ ਗੁਰਬਾਣੀ ਗੁਰੂ ਕੀ ਕਹਿੰਦੇ ਆ। ਜਨਮ ਜਨਮ ਕਾ ਸੋਇਆ ਜਾਗ, ਕੌਡੀ ਬਦਲੈ ਰਤਨ ਤਿਆਗੈ। ਕਹਿੰਦੇ ਤੂੰ ਇਹ ਰਤਨ, ਇਹ ਜਵਾਹਰ, ਇਹ ਮਾਨਿਕ ਕੌਡੀਆਂ ਦੇ ਬਦਲੇ ਗਵਾ ਰਹੇ ਤੂੰ, ਕੌਡੀਆਂ ਦੇ ਬਦਲੇ। ਗੁਰਮੁਖੋ, ਇਹ ਬੜੇ ਕੀਮਤੀ ਸਵਾਸ ਹੈ, ਬੜੇ ਕੀਮਤੀ ਸਵਾਸ ਹੈ। ਕਿਉਂ? ਕਿਉਂਕਿ ਇਹ ਮਾਲਕ ਨੂੰ ਤੇ ਯਾਦ ਨਹੀਂ ਕਰਦਾ, ਫਿਰ ਇਹ ਸਵਾਸ ਬੇਅਰਥ ਚਲੇ ਜਾਣੇ ਹੈ। ਖਸਮ ਨੂੰ ਛੱਡ ਕੇ, ਮਾਲਕ ਨੂੰ ਛੱਡ ਕੇ ਹੋਰ ਕੰਮਾਂ ਦੇ ਵਿੱਚ ਰੁੱਝ ਗਿਆ ਇਹ ਜੀਵ। ਖਸਮ ਵਿਸਾਰ ਆਨ ਕੰਮ ਲਾਗੈ, ਕੌਡੀ ਬਦਲੈ ਰਤਨ ਤਿਆਗੈ। ਆਨ ਰਸ, ਆਨ ਰਸ ਕਹਿੰਦੇ ਧੀਆਂ ਪੁੱਤਾਂ ਦਾ ਰਸ, ਔਰਤ ਦਾ ਰਸ, ਸੋਨੇ ਦਾ ਰਸ, ਨਿੰਦਿਆ ਚੁਗਲੀ ਦਾ ਰਸ, ਆਪਣੀ ਜਵਾਨੀ ਦਾ ਰਸ, ਆਪਣੇ ਅਹੁਦਿਆਂ ਦਾ ਰਸ। ਇਹ ਜੀਵ ਐਦਾਂ ਦੇ ਰਸ ਮਾਣ ਰਹੇ ਆ। ਇਹਨਾਂ ਰਸਾਂ ਨੂੰ ਕਹਿੰਦੇ ਆ ਆਨ ਰਸ। ਖਸਮ ਵਿਸਾਰ ਆਨ ਰਸ ਲਾਗੈ। ਇਹ ਆਨ ਕਹਿ ਦਿੱਤਾ ਹੋਰ ਨੂੰ, ਕਹਿੰਦੇ ਹੋਰ ਰਸਾਂ ਦੇ ਵਿੱਚ ਜੁੜ ਗਿਆ ਇਹ ਜੀਵ। ਆਨ ਰਸ ਲਾਗੈ ਕੌਡੀ ਵਤਲੈ ਰਤਨ ਤਿਆਗੈ। ਰਤਨ ਕਹਿੰਦੇ ਸਵਾਸਾਂ ਨੂੰ, ਬੜੇ ਕੀਮਤੀ, ਬੜੇ ਮਹਿੰਗੇ ਹੈ। ਕਹਿੰਦੇ ਇਹਨਾਂ ਨੂੰ ਕੌਡੀਆਂ ਦੇ ਬਦਲੇ ਗਵਾ ਨਾ। ਤਾਂ ਹੀ ਗੁਰਮੁਖ ਪਿਆਰਿਓ, ਅਸੀਂ ਉਸ ਦੀ ਕਦਰ ਕਰੀਏ, ਅਸੀਂ ਉਸ ਦੀ ਕੀਮਤ ਕਰੀਏ। ਫਿਰ ਮੇਰੇ ਸਾਹਿਬਾਂ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਕਹਿੰਦੇ ਜਿਹੜੇ ਜੀਵ ਮਾਲਕ ਨੂੰ ਵਿਸਾਰ ਦਿੰਦੇ ਹੈ, ਮਾਲਕ ਨੂੰ ਤਿਆਗ ਦਿੰਦੇ ਹੈ, ਕਹਿੰਦੇ ਉਹ ਲੂਣ ਹਰਾਮੀ ਤੋਂ ਘੱਟ ਨਹੀਂ ਹੁੰਦੇ। ਉਹਨਾਂ ਨੂੰ ਕਹਿੰਦੇ ਲੂਣ ਹਰਾਮੀਆਂ ਦਾ ਅਹੁਦਾ ਦੇ ਦਿਓ, ਲੂਣ ਹਰਾਮੀਆਂ ਦਾ ਅਹੁਦਾ ਦੇ ਦਿਓ। ਇੱਕ ਤੇ ਹੁੰਦਾ ਉੱਦਾਂ ਜੋ ਗੁਣ ਕੀਤੇ ਹੋਏ ਗੁਣਾਂ ਨੂੰ ਭੁੱਲ ਜਾਂਦਾ, ਉਸ ਨੂੰ ਵੀ ਕਿਹਾ ਜਾਂਦਾ ਕਿ ਇਹ ਹਰਾਮੀ ਹੈ, ਇਹਦੇ ਉੱਤੇ ਮੈਂ ਬੜੇ ਉਪਕਾਰ ਕੀਤੇ। ਪਰ ਦੂਜਾ ਜਿਹੜੇ ਉਪਕਾਰ ਤੇ ਕੀਤੇ ਕੀਤੇ ਨਾਲ ਉਸ ਨੂੰ ਆਪਣੇ ਗ੍ਰਹਿ ਤੋਂ ਪ੍ਰਸ਼ਾਦਾ ਵੀ ਛਕਾਇਆ, ਪ੍ਰਸ਼ਾਦਾ ਵੀ ਛਕਾਇਆ, ਖੱਟਾ ਮਿੱਠਾ ਸਾਰਾ ਕੁਝ ਛਕਦਾ ਰਿਹਾ। ਉੱਥੇ ਫਿਰ ਪਾਤਸ਼ਾਹ ਕਹਿੰਦੇ ਐ, ਕਹੋ ਨਾਨਕ ਹਮ ਲੂਣ ਹਰਾਮੀ। ਲੂਣ ਹਰਾਮੀ ਆ, ਅਸੀਂ ਨੂਣ ਖਾਧਾ ਸੀ, ਉਹਦਾ ਵੀ ਕਦਰ ਨਹੀਂ ਕੀਤੀ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲੇਹ ਪ੍ਰਭ ਅੰਤਰਜਾਮੀ। ਹੇ ਮੇਰੇ ਪ੍ਰਭੂ, ਹੇ ਮੇਰੇ ਪਰਮ ਪਿਤਾ ਪਰਮਾਤਮਾ, ਮੈਨੂੰ ਬਖਸ਼ ਲੈ। ਹੇ ਅੰਤਰਜਾਮੀ, ਮੈਨੂੰ ਬਖਸ਼ ਲੈ, ਮੇਰੇ ਤੇ ਰਹਿਮ ਕਰ, ਮੇਰੇ ਤੇ ਤਰਸ ਕਰ। ਜਦੋਂ ਜੀਵ ਮਾਲਕ ਦੇ ਅੱਗੇ ਢਹਿ ਪੈਂਦਾ, ਮਾਲਕ ਦੀ ਓਟ ਲੈ ਲੈਂਦਾ, ਉਦੋਂ ਗੁਰਮੁਖ ਪਿਆਰਿਓ ਸਾਡੀ ਦੁਰਮੱਤ ਹੈ ਨਾ ਜਿਹੜੀ, ਉਹ ਚਲੀ ਜਾਂਦੀ ਹੈ। ਜਿਹੜੇ ਜੀਵ ਦੀ ਦੁਰਮੱਤ ਚਲੀ ਗਈ, ਉਹ ਜੀਵ ਗੁਰਮੱਤ ਨੂੰ ਧਾਰਨ ਕਰ ਲੈਂਦਾ। ਉਹ ਜੀਵ ਗੁਰਮੱਤ ਨੂੰ ਧਾਰਨ ਕਰ ਲਵੇ ਅਤੇ ਉਹ ਇੱਕ ਵੱਖਰਾ ਰਸ ਅਨਿ ਰਸਤਾ, ਵੱਖਰਾ ਰਸਤਾ ਜਿਹਨੂੰ ਪਦ ਕਹਿੰਦੇ ਆ, ਉਸ ਦੀ ਖੋਜ ਕਰ ਲੈਂਦਾ। ਉਸ ਨੂੰ ਪਤਾ ਲੱਗ ਜਾਂਦਾ ਕਿ ਮੈਂ ਜਿਹੜੇ ਰਸਾਂ ਦੇ ਵਿੱਚ ਲੱਗਿਆ ਹੋਇਆ, ਇਹ ਰਸਾਂ ਨੂੰ ਤੇ ਪਾਤਸ਼ਾਹ ਨੇ ਆਨ ਰਸ ਆਖਿਆ, ਆਨ ਰਸ, ਆਨ ਰਸ ਰੱਖੇ ਇਹਨਾਂ ਰਸਾਂ। ਇਸ ਕਰਕੇ ਅਸੀਂ ਜਿਹੜੀ ਓਟ ਤੱਕਣੀ ਹੈ, ਉਹ ਓਟ ਆਪਾਂ ਨਾਮ ਦੀ ਹੀ ਤੱਕਣੀ ਹੈ। ਨਾਮ ਤੋਂ ਬਗੈਰ ਆਪਾਂ ਓਟ ਨਹੀਂ ਤੱਕਣੀ ਕਿਸੇ ਦੀ। ਜਦੋਂ ਆਪਾਂ ਨਾਮ ਦੀ ਓਟ ਤੱਕਾਂਗੇ, ਸਾਡੀ ਅੰਦਰੋਂ ਭੈੜੀ ਮੱਤ ਖਿਸਕ ਜਾਏਗੀ ਅਤੇ ਗੁਰੂ ਦੀ ਮੱਤ ਆ ਕੇ ਆਪਣਾ ਵਸੇਬਾ ਕਰ ਲੇਗੀ ਇਸ ਮਨ ਦੇ ਵਿੱਚ। ਗੁਰੂ ਦੀ ਮੱਤ। ਪਾਤਸ਼ਾਹ ਕਹਿੰਦੇ ਹੈ, ਰੇ ਮਨ ਓਟ ਲੇਹ ਹਰ ਨਾਮਾ। ਕਹਿੰਦੇ ਮਨਾ, ਤੂੰ ਉਸ ਨਾਮ ਦੀ ਓਟ ਲੈ ਲੈ, ਨਾਮ ਦੀ ਓਟ ਲੈ ਲੈ। ਰੇ ਮਨ ਓਟ ਲੇਹ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ।
ਕਹਿੰਦੇ ਜਦੋਂ ਨਾਮ ਦੀ ਓਟ ਲੈ ਲੇਗਾ, ਨਾਮ ਦਾ ਸਿਮਰਨ ਕਰੇਗਾ, ਤੇਰੀ ਦੁਰਮਤ ਭੱਜ ਜਾਏਗੀ। ਨਾਸੈ ਕਹਿੰਦੀ ਹੈ ਭੱਜਣ ਨੂੰ। ਰੇ ਮਨ ਓਟ ਲੇਹ ਹਰਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ। ਦੁਰਮਤ ਭੈੜੀ ਮਤ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵਹਿ ਪਦ ਨਿਰਵਾਨਾ। ਕਹਿੰਦੇ ਉਹ ਇੱਕ ਵੱਖਰਾ ਰਸਤਾ ਚੁਣ ਲੈਂਦਾ ਗੁਰਮੁਖ ਪਿਆਰਿਓ, ਵੱਖਰਾ ਰਸਤਾ। ਉਸ ਦੇ ਲਈ ਕੀ ਕਰਨਾ ਪੈਂਦਾ? ਉਹਦੇ ਲਈ ਫਿਰ ਇੱਕ ਵੀ ਸਵਾਸ ਜਾਇਆ ਨਹੀਂ ਜਾਣ ਦੇਣਾ। ਹਰ ਇੱਕ ਸਵਾਸ ਨੂੰ ਮਾਲਕ ਦੇ ਚਰਨਾਂ ਦੇ ਵਿੱਚ ਲਾ ਲੈਣਾ। ਗੁਰਬਾਣੀ ਗੁਰੂ ਦਾ ਫਰਮਾਨ ਹੈ, ਚੇਤਨਾ ਹੈ ਤੋ ਚੇਤ ਲੈ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਬੰਦਿਆ, ਜੇ ਤੂੰ ਮਾਲਕ ਨੂੰ ਧਿਆਉਣਾ ਹੈ, ਜੇ ਤੂੰ ਮਾਲਕ ਨੂੰ ਯਾਦ ਕਰਨਾ ਹੈ, ਫਿਰ ਇਸੇ ਦਿਨ ਦੇ ਵਿੱਚ ਕਿਉਂ ਨਹੀਂ ਯਾਦ ਕਰ ਲੈਂਦਾ? ਹੁਣੇ ਹੀ ਕਿਉਂ ਨਹੀਂ ਯਾਦ ਕਰ ਲੈਂਦਾ? ਕਿਉਂ? ਕਿਉਂਕਿ ਹਰ ਵਕਤ, ਹਰ ਪਲ, ਹਰ ਘੜੀ ਤੇਰੀ ਉਮਰ ਘਟਦੀ ਜਾ ਰਹੀ ਹੈ। ਪਰ ਤੈਨੂੰ ਮਾਣ ਹੋ ਗਿਆ ਕਿ ਮੈਂ ਤੇ 18 ਸਾਲਾਂ ਦਾ ਹੋ ਗਿਆ, ਮੈਂ ਤੇ 20 ਸਾਲਾਂ ਦਾ ਹੋ ਗਿਆ। ਉਹ ਭਲਿਆ, ਉਹ ਤੇ ਨਿਕਲ ਚੁੱਕੇ, ਉਹ ਤੇ ਤੂੰ ਗਵਾ ਚੁੱਕਿਆ ਸਾਰੇ, ਉਹ ਤੇ ਤੂੰ ਸਾਰੇ ਸਵਾਸ ਗਵਾ ਚੁੱਕਿਆ। ਤੂੰ ਹੁਣ ਗੁਰੂ ਦੀ ਮੱਤ ਲੈ ਲੈ, ਨਾਮ ਨੂੰ ਜਪ ਲੈ। ਨਾਮ ਜਪ ਕੇ ਦੁਰਮਤ ਮੱਤ ਨੇ ਭੱਜ ਜਾਣਾ, ਨਾਮ ਨੇ ਆ ਜਾਣਾ, ਫਿਰ ਉਸ ਨੂੰ ਅੰਦਰ ਵਸਾ ਲੈ। ਇਹ ਸੰਭਵ ਤਾਂ ਹੀ ਹੈ ਜੇ ਤੂੰ ਚੇਤੇਗਾ, ਅਰਾਧੇਗਾ, ਧਿਆਏਗਾ, ਜਪੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਦੇਰੀ ਨਾ ਕਰ, ਤੂੰ ਪਹਿਲਾਂ ਵੀ ਬਹੁਤ ਦੇਰ ਕਰ ਦਿੱਤੀ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਕਹਿੰਦੇ ਇਸੇ ਦਿਨ ਦੇ ਵਿੱਚ, ਇਸ ਦਿਨ ਨੂੰ ਬਰਬਾਦ ਨਾ ਕਰ, ਇਸ ਦਿਨ ਨੂੰ ਗਵਾ ਨਾ, ਅੱਜ ਹੀ ਸ਼ੁਰੂ ਕਰ ਦੇ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਅੱਗੇ ਬੜਾ ਸੋਹਣਾ ਸ਼ਬਦ ਆਖੇ, ਕਹਿੰਦੇ ਹਰ ਪਲ ਹਰ ਘੜੀ ਤੇਰੀ ਉਮਰ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ, ਪਰ ਤੂੰ ਗਾਫਲ ਹੋ ਕੇ ਸੁੱਤੇ, ਗਾਫਲ ਹੋ ਕੇ ਸੁੱਤੇ ਤੂੰ। ਕਿੱਦਾਂ ਦੱਸਿਆ ਆਪਣੀ ਉਮਰ ਬਾਰੇ? ਪਾਤਸ਼ਾਹ ਕਹਿੰਦੇ ਜਿੱਦਾਂ ਆਪਾਂ ਇੱਕ ਫੁੱਟੇ ਹੋਏ ਘੜੇ ਦੇ ਵਿੱਚ ਪਾਣੀ ਪਾ ਦਈਏ, ਉਹ ਥੋੜ੍ਹਾ ਥੋੜ੍ਹਾ ਰਸਦਾ ਰਹਿੰਦਾ, ਰਸਦਾ ਰਹਿੰਦਾ, ਰਸਦਾ ਰਹਿੰਦਾ, ਰਸ ਰਸ ਕੇ ਉਹ ਘੜਾ ਇੱਕ ਦਿਨ ਖਾਲੀ ਹੋ ਜਾਂਦਾ। ਆਪਣੀ ਜ਼ਿੰਦਗੀ ਦੀ ਐਗਜ਼ੈਂਪਲ ਮੇਰੇ ਪਾਤਸ਼ਾਹ ਨੇ ਉਸ ਘੜੇ ਦੇ ਬਰਾਬਰ ਕੀਤੀ ਹੈ, ਘੜੇ ਦੇ ਬਰਾਬਰ। ਕਹਿੰਦੇ ਜਿੱਦਾਂ ਘੜਾ ਖਾਲੀ ਹੋ ਜਾਂਦਾ ਹੈ, ਉਸੇ ਦਿਨ ਬੰਦਿਆ ਤੇਰੇ ਸਵਾਸ ਖਾਲੀ ਹੋ ਜਾਣਗੇ। ਉਸੇ ਤਰ੍ਹਾਂ ਬੇਸ਼ੱਕ ਤੂੰ ਪਾਣੀ ਦਾ ਘੜਾ ਨੱਕੋ ਨੱਕ ਭਰ ਦੇ, ਉੱਤੋਂ ਢੱਕ ਦੇ ਉਸ ਨੂੰ, ਪਰ ਜਿਹੜੇ ਘੜੇ ਸਿੰਮਦੇ ਆ ਨਾ ਸਿੰਮਦੇ, ਉਹਨਾਂ ਦੇ ਵਿੱਚ ਪਾਣੀ ਨਹੀਂ ਰੁਕਦਾ, ਪਾਣੀ ਬਾਹਰ ਆ ਜਾਂਦਾ। ਐਦਾਂ ਹੀ ਆਪਣਾ ਜਿਹੜਾ ਮਨ ਹੈ, ਇਸ ਦੇ ਵਿੱਚੋਂ ਸਵਾਸ ਰਿਸ ਰਹੇ ਹੈ, ਘਟ ਰਹੇ ਹੈ, ਖਤਮ ਹੋ ਰਹੇ ਹੈ ਸਵਾਸ। ਕੋਈ 24 ਘੰਟਿਆਂ 'ਚ 2-4 ਸਵਾਸ ਤੇ ਜਮਾਂ ਖਤਮ ਹੋਣ ਤਾਂ ਕੋਈ ਡਰ ਨਹੀਂ, ਪਰ ਆਪਾਂ ਤੇ ਘੰਟਿਆਂ ਬੱਧੀ ਖਰਚਾਂ ਦਾ ਘਾਟਾ ਕਰ, ਸਾਲਾਂ ਹਜ਼ਾਰਾਂ ਦਾ ਘਾਟਾ ਖਾ ਰਹੇ ਹਾਂ, ਹਜ਼ਾਰਾਂ ਦਾ। ਫਿਰ ਗੁਰਮੁਖ ਪਿਆਰਿਓ ਕਿਉਂ ਨਹੀਂ ਜਾਗਦੇ? ਪਾਤਸ਼ਾਹ ਕਹਿੰਦੇ ਛਿਨ ਛਿਨ ਔਧ ਵਿਹਾਤ ਹੈ, ਫੂਟੈ ਘਟ ਜਿਉ ਪਾਣੀ। ਕਹਿੰਦਾ ਜਿੱਦਾਂ ਫੁੱਟੇ ਹੋਏ ਘੜੇ ਦੇ ਵਿੱਚ ਪਾਣੀ ਹੁੰਦੇ, ਐਦਾਂ ਤੇਰੀ ਔਧ ਉਮਰ ਘਟਦੀ ਜਾ ਰਹੀ ਹੈ ਤੇ ਤੂੰ ਮਾਲਕ ਨੂੰ ਜਪਦਾ ਨਹੀਂ, ਧਿਆਉਂਦਾ ਨਹੀਂ। ਅਜੇ ਵੀ ਵਕਤ ਹੈ, ਤੂੰ ਮਾਲਕ ਨੂੰ ਜਪ ਲੈ, ਤੇਰਾ ਕੋਈ ਵੀ ਦਮ ਬਿਰਥਾ ਨਹੀਂ ਜਾਣਾ ਚਾਹੀਦਾ।
ਤੇਰਾ ਕੋਈ ਵੀ ਦਮ ਵਿਰਥਾ ਨਹੀਂ ਜਾਣਾ ਚਾਹੀਦਾ। ਬਿਰਥਾ ਕਿਹਨੂੰ ਕਹਿੰਦੇ? ਕਿਹੜਾ ਸਵਾਸ ਚਲਾ ਜਾਂਦਾ? ਦਮ ਕਹਿੰਦੇ ਆ ਸਵਾਸ ਨੂੰ। ਕਿਹੜਾ ਸਵਾਸ ਬਿਰਥਾ ਚਲਾ ਜਾਂਦਾ? ਜਿਹੜੇ ਸਵਾਸ ਦੇ ਵਿੱਚ ਮਾਲਕ ਦੀ ਯਾਦ ਨਹੀਂ ਆਉਂਦੀ। ਮਾਲਕ ਨੂੰ ਵਿਸਾਰ ਦਿੱਤਾ ਤੂੰ ਜਿੰਨੇ ਸਵਾਸਾਂ ਦੇ ਵਿੱਚ, ਉਹ ਤੇਰੇ ਸਾਰੇ ਦੇ ਸਾਰੇ ਸਵਾਸ ਬੇਅਰਥ ਚਲੇ ਗਏ, ਬੇਅਰਥ ਚਲੇ ਗਏ ਸਾਰੇ ਸਵਾਸ। ਇਸ ਕਰਕੇ ਗੁਰੂ ਪਿਆਰ ਵਾਲਿਓ, ਆਪਾਂ ਬੇਅਰਥ ਨਹੀਂ ਜਾਣੇ। ਪਾਤਸ਼ਾਹ ਕਹਿੰਦੇ, ਜੋ ਦਮ ਚਿੱਤ ਨ ਆਵਈ, ਦਮ ਕਹਤਾ ਸਵਾਸ ਨੂੰ, ਜਿਹੜੇ ਸਵਾਸ ਦੇ ਵਿੱਚ ਤੈਨੂੰ ਮਾਲਕ ਚਿੱਤ ਨਹੀਂ ਆਉਂਦਾ, ਉਹ ਸਵਾਸ ਤੇਰਾ ਬੇਅਰਥ ਚਲਾ ਗਿਆ। ਜੋ ਦਮ ਚਿੱਤ ਨ ਆਵਈ, ਸੋ ਦਮ ਬਿਰਥਾ ਜਾਏ। ਕਹਿੰਦੇ ਉਹ ਦਮ ਤੇਰਾ ਬਿਰਥਾ ਚਲਾ ਗਿਆ। ਇਸ ਕਰਕੇ ਆਪਾਂ ਨੇ ਉਹਨਾਂ ਦਮਾਂ ਨੂੰ ਬਿਰਥੇ ਨਹੀਂ ਭੇਜਣਾ। ਆਪਾਂ ਨੇ ਉਹਨਾਂ ਦਮਾਂ ਨੂੰ ਬਿਰਥੇ ਨਹੀਂ ਭੇਜਣਾ ਗੁਰਮੁਖ ਪਿਆਰੋ। ਅਤੇ ਉਸ ਮੇਰੇ ਸ਼ਹਿਨਸ਼ਾਹ ਦਾ ਹਰ ਘੜੀ, ਹਰ ਪਲ, ਹਰ ਵਕਤ ਯਾਦ ਕਰੀਏ, ਮਾਲਕ ਦੇ ਗੁਣ ਗਾਈਏ। ਕਿੱਦਾਂ ਗਾ ਸਕਦੇ ਹਾਂ? ਜਿਹੜੀ ਗੁਰੂ ਆਪਾਂ ਨੂੰ ਵਿਧੀ ਦੱਸਦਾ, ਤਰੀਕਾ ਦੱਸਦਾ, ਜੁਗਤੀ ਦੱਸਦਾ, ਉਸ ਤਰੀਕੇ ਨਾਲ ਗੁਰਮੁਖ ਪਿਆਰਿਓ ਅਸੀਂ ਮਾਲਕ ਦੇ ਗੁਣ ਗਾ ਸਕਦੇ ਹਾਂ, ਮਾਲਕ ਦੀ ਵਡਿਆਈ ਕਰ ਸਕਦੇ ਹਾਂ, ਮਾਲਕ ਨੂੰ ਧਿਆ ਸਕਦੇ ਹਾਂ, ਮਾਲਕ ਨੂੰ ਜਪ ਸਕਦੇ ਹਾਂ। ਕੋਈ ਵੀ ਸਵਾਸ ਬਿਰਥਾ ਜਾਂਦਾ ਹੈ ਤਾਂ ਗੁਰਮੁਖ ਪਿਆਰਿਓ ਇਸ ਮਨ ਨੂੰ ਉਲਾਂਭਾ ਦਿਓ ਕਿ ਤੂੰ ਮਾਇਆ ਦੇ ਮਗਰ ਲੱਗ ਕੇ ਆ ਇੰਨੇ ਦਮ ਬਿਰਥੇ ਚਲੇ ਗਏ, ਇੰਨੇ ਦਮਾਂ ਦੀ ਇਹ ਮੈਨੂੰ ਸਜ਼ਾ ਮਿਲੇਗੀ। ਸਜ਼ਾ।
ਇਸ ਕਰਕੇ ਗੁਰਮੁਖੋ, ਆਪਾਂ ਕਿਸੇ ਵੀ ਦਮ ਨੂੰ ਖਾਲੀ ਨਹੀਂ ਜਾਣ ਦੇਣਾ। ਹਰ ਇੱਕ ਦਮ ਦੇ ਵਿੱਚ ਅਸੀਂ ਮਾਲਕ ਨੂੰ ਯਾਦ ਕਰਨਾ ਹੈ। ਕਿੱਦਾਂ ਕਰਨਾ ਹੈ? ਸਵਾਸ ਤੇ ਗਰਾਸ ਕਰਨਾ ਹੈ। ਕਿੰਨਾ ਚਿਰ ਕਰਨਾ ਹੈ? ਜਿੰਨੇ ਆਪਾਂ ਮਾਲਕ ਦੇ ਗੁਣ ਗਾਉਂਦੇ ਹਾਂ, ਜਿੰਨੇ ਮਾਲਕ ਸਾਨੂੰ ਸਵਾਸ ਦਿੰਦਾ, ਓਨੇ ਹੀ ਆਪਾਂ ਮਾਲਕ ਨੂੰ ਗਾਉਣਾ ਹੈ। ਗੁਰੂ ਗ੍ਰੰਥ ਸਾਹਿਬ ਦਾ ਤੇ ਇਹ ਫਰਮਾਨ ਹੈ ਕਿ ਜਿੰਨੇ ਤੈਨੂੰ ਮਾਲਕ ਸਵਾਸ ਦਿੰਦਾ, ਤੂੰ ਸਵਾਸ ਲੈਂਦਾ ਤੇ ਸਵਾਸ ਛੱਡਦਾ, ਸਾਰਿਆਂ ਦੇ ਵਿੱਚ ਮਾਲਕ ਦੇ ਗੁਣ ਗਾ। ਗੁਰਮੁਖੋ, ਜੇ ਕਿਤੇ ਸਾਨੂੰ ਇਹ ਪਾਹ ਲੱਗ ਜਾਵੇ, ਅਸੀਂ ਕਿਤੇ ਇਸ ਰੰਗ ਦੇ ਵਿੱਚ ਰੰਗੇ ਜਾਈਏ, ਗੁਰਮੁਖ ਪਿਆਰਿਓ, ਅਜੇ ਵੀ ਕੁਛ ਨਹੀਂ ਵਿਗੜਿਆ, ਵਕਤ ਹੈ, ਵਕਤ ਹੈ, ਅਜੇ ਵੀ ਕੁਝ ਨਹੀਂ ਵਿਗੜਿਆ। ਆਪਣੇ ਇਹਨਾਂ ਸਵਾਸਾਂ ਨੂੰ ਬਿਰਥਾ ਨਾ ਜਾਣ ਦਿਓ। ਅਤੇ ਹਰ ਘੜੀ ਹਰ ਪਲ ਮੇਰੇ ਸਾਹਿਬਾਂ ਨੂੰ ਯਾਦ ਰੱਖੋ ਗੁਰਮੁਖ ਪਿਆਰੇ। ਅਤੇ ਸਾਰੀ ਸੰਗਤ ਨੂੰ ਬੇਨਤੀ ਹੈ, ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਅੱਜ ਸੰਗਰੂਰ ਵਿਖੇ ਸੰਗਰਾਂਦ ਦਾ ਦਿਹਾੜਾ ਹੈ। ਸੰਗਰਾਂਦ ਦਾ ਦਿਹਾੜਾ ਬੜੇ ਧੂਮ ਧਾਮ ਨਾਲ ਮਨਾਇਆ ਜਾਣਾ। ਸਾਰੀ ਸੰਗਤ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਰੀ ਸੰਗਤ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇੰਨੀ ਕੁ ਹਾਜ਼ਰੀ ਦਰ ਤੇ ਪ੍ਰਵਾਨ ਕਰਿਓ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।